ਉਸ ਦੀਆਂ ਅੱਖਾਂ ਥੱਕ ਗਈਆਂ ਨੇ। ਉਹ ਸੌਣ ਤੋਂ ਡਰ ਰਹੀ ਹੈ। ਉਹਨੂੰ ਲੱਗਦਾ ਹੈ ਕਿ ਜੇ ਕਿਤੇ ਮੇਰੀ ਅੱਖ ਲੱਗ ਗਈ ਤਾਂ ਉਹ ਆ ਕੇ ਸਾਨੂੰ ਮਾਰ ਦੇਗਾ। ਉਹ ਸੋਫੇ ਤੇ ਬੈਠੀ ਬਸ ਦਰਵਾਜ਼ੇ ਤੇ ਨਜ਼ਰਾਂ ਗੜਾਈ ਰੱਖਦੀ ਹੈ। ਉਹ ਕੀ ਕਰੇ, ਉਹਨੂੰ ਕੁਝ ਵੀ ਸਮਝ ਨਹੀਂ ਆ ਰਿਹਾ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਪੁਨੀਤ ਕੌਰ। ਤੁਸੀਂ ਆਪਣਾ ਤੇ ਆਪਣੇ ਪਰਿਵਾਰ ਦਾ ਧਿਆਨ ਰੱਖਿਆ ਕਰੋ, ਕਿਉਂਕਿ ਇਸ ਤੋਂ ਜ਼ਰੂਰੀ ਹੋਰ ਕੁਝ ਨਹੀਂ, ਕੁਝ ਵੀ ਨਹੀਂ। ਜਦੋਂ Kirandeep Saggar ਪਹਿਲੀ ਵਾਰ singer, rapper, TikToker Ranjit Bath, ਜਿਸ ਦਾ ਵੈਸੇ ਨਾਂ ਰਣਜੀਤ ਸਿੰਘ ਕਾਹਲੋਂ ਹੁੰਦਾ, ਉਸ ਨੂੰ ਮਿਲਦੀ ਆ ਤਾਂ ਬਹੁਤ ਹੀ ਜ਼ਿਆਦਾ ਇੰਪ੍ਰੈਸ ਹੁੰਦੀ ਹੈ। ਦੋ ਬੱਚਿਆਂ ਦੀ ਮਾਂ Kirandeep Saggar ਹਾਲ ਹੀ ਵਿੱਚ ਆਪਣੇ ਪਤੀ ਤੋਂ ਵੱਖ ਹੋਈ ਹੁੰਦੀ ਹੈ। ਉਹ ਜੂਨ 2023 ਵਿੱਚ ਇਸ ਕੈਨੇਡੀਅਨ Punjabi ਰੈਪ ਸਟਾਰ ਨਾਲ ਮਿਲਦੀ ਹੈ। ਜਲਦੀ ਹੀ ਦੋਵੇਂ ਆਪਸ 'ਚ ਘੁਲ ਮਿਲ ਜਾਂਦੇ ਨੇ। ਇੱਕ ਸਾਲ ਆਨਲਾਈਨ ਚੈਟਿੰਗ ਨਾਲ ਹੀ ਇਹ ਕਾਫੀ ਕਰੀਬ ਆਉਂਦੇ ਨੇ। Australia ਦੀ 7 ਨਿਊਜ਼ ਸਪੌਟਲਾਈਟ ਨਾਲ ਗੱਲ ਕਰਦਿਆਂ Australia 'ਚ ਰਹਿੰਦੀ Kirandeep Saggar ਦੱਸਦੀ ਆ ਕਿ ਉਹ ਫਰਵਰੀ 2023 ਵਿੱਚ ਆਪਣੇ ਪਤੀ ਤੋਂ ਵੱਖ ਹੋ ਗਈ ਸੀ, ਪਰ ਫਿਰ ਵੀ ਉਹ ਇੱਕੋ ਘਰ ਵਿੱਚ ਇਕੱਠੇ ਰਹਿ ਰਹੇ ਸਨ। ਉਹ ਦੱਸਦੀ ਹੈ ਕਿ ਰਣਜੀਤ, ਜੋ Canada ਵਿੱਚ ਰਹਿ ਰਿਹਾ ਹੁੰਦਾ ਹੈ, ਉਸ ਨੇ ਇੱਕ ਦਿਨ ਮੈਨੂੰ ਟਿਕਟੌਕ ਤੇ ਮੈਸੇਜ ਕੀਤਾ ਤੇ ਉੱਥੋਂ ਹੀ ਉਹਨਾਂ ਦੀ ਗੱਲਬਾਤ ਸ਼ੁਰੂ ਹੋਈ। ਐਕਚੁਅਲੀ ਕਿਰਨ ਇੱਕ ਟੁੱਟੇ ਰਿਸ਼ਤੇ ਚੋਂ ਨਿਕਲੀ ਹੁੰਦੀ ਹੈ ਤੇ ਉਸ ਨੂੰ ਲੱਗਦਾ ਹੈ ਕਿ ਜ਼ਿੰਦਗੀ 'ਚ ਕੋਈ ਹੋਵੇ ਜੋ ਉਸ ਦੀ ਗੱਲ ਸੁਣੇ, ਜਿਸ ਨਾਲ ਉਹ ਆਪਣਾ ਦਿਲ ਹਲਕਾ ਕਰ ਸਕੇ। ਸੋ ਜਿਵੇਂ ਜਿਵੇਂ ਰਿਸ਼ਤਾ ਵੱਧਦਾ ਗਿਆ, ਕਿਰਨਦੀਪ ਵੀ ਆਪਣੇ ਇਸ ਨਵੇਂ ਬॉयਫ੍ਰੈਂਡ ਨੂੰ ਲੈ ਕੇ ਸੀਰੀਅਸ ਹੋਣ ਲੱਗੀ। ਉਹ ਚਾਹੁੰਦੀ ਸੀ ਕਿ ਰਣਜੀਤ ਉਸਦੇ 78 ਸਾਲਾ ਪਿਤਾ ਰਵਿੰਦਰਪਾਲ ਨੂੰ ਮਿਲੇ। ਕਿਰਨ ਦੇ ਪਿਤਾ ਰਵਿੰਦਰਪਾਲ ਲੁਧਿਆਣੇ 'ਚ ਰਹਿੰਦੇ ਹੁੰਦੇ ਸਨ। ਕਿਰਨ ਦੇ ਫਾਦਰ ਸੈਮੀ ਰਿਟਾਇਰਡ ਹੁੰਦੇ ਨੇ, ਉਹ LIC ਦਾ ਕੰਮ ਵੀ ਕਰਦੇ ਹੁੰਦੇ ਨੇ। ਉਹਨਾਂ ਨੂੰ ਟਰੈਵਲ ਦਾ ਬਥੇਰਾ ਸ਼ੌਕ ਹੁੰਦਾ ਹੈ ਤੇ ਉਹ ਕਈ ਦੇਸ਼ ਘੁੰਮ ਚੁੱਕੇ ਹੁੰਦੇ ਨੇ। ਇਸ ਵਾਰ ਉਹ Punjab ਤੋਂ Canada ਟਰੈਵਲ ਕਰਦੇ ਨੇ ਤੇ ਆਪਣੇ ਯਾਰਾਂ ਦੋਸਤਾਂ ਨੂੰ ਉੱਥੇ ਉਹਨਾਂ ਕੋਲ ਮਿਲਣ ਜਾਂਦੇ ਨੇ। ਰਣਜੀਤ ਨੂੰ ਪਤਾ ਹੁੰਦਾ ਹੈ ਕਿ ਕਿਰਨ ਦੇ ਡੈਡੀ ਨੂੰ ਇੰਪ੍ਰੈਸ ਕਰਨ ਲਈ ਇਹ ਮੁਲਾਕਾਤ ਉਸ ਲਈ ਬਹੁਤ ਇੰਪੋਰਟੈਂਟ ਹੈ, ਕਿਉਂਕਿ ਉਹ Canada ਹੀ ਹੁੰਦਾ ਹੈ, ਕਿਉਂਕਿ ਉਹ ਜਾਣਦਾ ਹੁੰਦਾ ਹੈ ਕਿ ਡੈਡੀ ਜੋ ਵੀ ਕਹਿਣਗੇ ਕਿਰਨ ਉਹੀ ਕਰੇਗੀ। ਮਤਲਬ ਕਿਰਨ ਵਾਸਤੇ ਉਸਦੇ ਪਿਓ ਦੀ ਹਾਂ ਸਭ ਤੋਂ ਜ਼ਰੂਰੀ ਹੁੰਦੀ ਹੈ, ਕਿਉਂਕਿ ਉਹ ਦੋ ਬੱਚਿਆਂ ਦੀ ਮਾਂ ਹੁੰਦੀ ਹੈ। ਭਾਵੇਂ ਉਹ Australia 'ਚ ਰਹਿ ਰਹੀ ਹੁੰਦੀ ਆ, ਪਰ ਰੂਟਸ ਤਾਂ ਉਸਦੀਆਂ Punjab ਨਾਲ ਹੀ ਜੁੜੀਆਂ ਹੁੰਦੀਆਂ ਨੇ ਨਾ। ਸੋ ਇੱਥੇ ਪਿਤਾ ਦੀ ਯੈਸ ਦੀ ਵੈਲਿਊ ਬਹੁਤ ਉੱਚੀ ਹੁੰਦੀ ਹੈ। ਸੋ ਰਣਜੀਤ ਤੇ ਰਵਿੰਦਰਪਾਲ ਦੋਵੇਂ ਕਾਫੀ ਦਿਨ ਨਾਲ-ਨਾਲ ਰਹਿੰਦੇ ਨੇ, ਘੁੰਮਦੇ ਫਿਰਦੇ ਨੇ, ਮਜ਼ੇ ਕਰਦੇ ਨੇ। ਰਣਜੀਤ ਕੋਈ ਕਸਰ ਨਹੀਂ ਛੱਡਦਾ ਆਪਣੇ ਫਿਊਚਰ ਸਹੁਰੇ ਨੂੰ ਇੰਪ੍ਰੈਸ ਕਰਨ ਦੀ।
ਮਾਰਚ 2024 ਵਿੱਚ ਰਣਜੀਤ Canada ਤੋਂ Australia ਲਈ ਉਡਾਨ ਭਰਦਾ ਹੈ ਤੇ ਬਿਨਾਂ ਦੱਸੇ, ਬਿਨਾਂ ਇਨਫੋਰਮ ਕੀਤੇ ਕਿਰਨਦੀਪ ਦੇ ਘਰ ਪਹੁੰਚ ਜਾਂਦਾ ਹੈ। ਕਿਰਨ ਨੂੰ ਇਹ ਪਸੰਦ ਨਹੀਂ ਆਉਂਦਾ, ਪਰ ਉਹ ਕਹਿੰਦਾ ਹੈ ਕਿ "I want you in my life, ਮੈਂ ਤੈਨੂੰ ਬਹੁਤ ਪਿਆਰ ਕਰਦਾ, ਤੂੰ ਮੈਨੂੰ ਚਾਹੀਦੀ ਹੈ।" ਖੈਰ, ਰਣਜੀਤ ਤੇ ਕਿਰਨ ਕਈ ਹਫ਼ਤੇ ਨਾਲ ਬਿਤਾਉਂਦੇ ਨੇ। ਕਿਰਨਦੀਪ ਰਿਸ਼ਤੇ 'ਚ ਕਾਹਲੀ ਨਹੀਂ ਚਾਹੁੰਦੀ ਹੁੰਦੀ, ਚੀਜ਼ਾਂ ਅੱਗੇ ਤੋਰਨ ਲਈ ਥੋੜਾ ਵਕਤ ਚਾਹੁੰਦੀ ਹੁੰਦੀ ਹੈ, ਕਿਉਂਕਿ ਉਹ ਆਪਣੇ ਪਿਛਲੇ ਰਿਸ਼ਤੇ ਨੂੰ ਖਤਮ ਕਰਨ ਤੋਂ ਬਾਅਦ ਸਿੱਧੇ ਦੂਜੇ ਵਿਆਹ ਵਿੱਚ ਐਂਟਰ ਕਰਨ ਦੀ ਜਲਦਬਾਜ਼ੀ ਨਹੀਂ ਚਾਹੁੰਦੀ ਹੁੰਦੀ। ਜਦ ਕਿ ਕਿਰਨਦੀਪ ਦੇ ਅਕੋਰਡਿੰਗ ਰਣਜੀਤ ਉਸ ਤੇ ਪ੍ਰੈਸ਼ਰ ਪਾ ਰਿਹਾ ਹੁੰਦਾ ਹੈ ਕਿ ਉਸ ਦੇ Australia ਸਟੇ ਨੂੰ ਵਧਾਉਣ ਲਈ ਕਿਰਨ ਪੇਪਰ ਸਾਈਨ ਕਰੇ। ਇੱਥੇ ਦੱਸ ਦਵਾਂ ਕਿ ਕਿਰਨਦੀਪ ਆਪਣੇ ਪਤੀ ਤੋਂ ਵੱਖ ਤਾਂ ਹੋਈ ਹੁੰਦੀ ਹੈ, ਸੈਪਰੇਟ ਹੋਈ ਹੁੰਦੀ ਹੈ, ਪਰ ਅਜੇ ਇਹਨਾਂ ਦਾ ਡਿਵੋਰਸ ਨਹੀਂ ਹੋਇਆ ਹੁੰਦਾ। ਰਣਜੀਤ ਬਾਠ ਕਥਿਤ ਤੌਰ ਤੇ Kirandeep Saggar ਤੇ ਆਪਣੇ ਪਤੀ ਨੂੰ ਤਲਾਕ ਦੇਣ ਲਈ ਦਬਾਅ ਪਾਉਂਦਾ ਰਹਿੰਦਾ ਹੈ ਤੇ ਮੰਗ ਕਰਦਾ ਹੈ ਕਿ ਉਹ ਇਸ ਘਰ ਨੂੰ ਛੱਡ ਦੇਵੇ ਜੋ ਤੇ ਉਸ ਦਾ ਪਤੀ ਸ਼ੇਅਰ ਕਰ ਰਹੇ ਨੇ। ਅੱਗੋਂ ਕਿਰਨ ਕਹਿੰਦੀ ਹੈ ਕਿ ਮੈਂ ਅਜਿਹਾ ਨਹੀਂ ਕਰ ਸਕਦੀ, ਮੇਰੇ ਬੱਚੇ ਨੇ, ਮੈਂ ਉਹਨਾਂ ਨਾਲ ਅਜਿਹਾ ਨਹੀਂ ਕਰ ਸਕਦੀ, ਇਹ ਪੋਸੀਬਲ ਹੀ ਨਹੀਂ ਹੈ। ਕਿਰਨ ਅਕੋਰਡਿੰਗ ਉਸਨੇ ਇਹ ਗੱਲ ਰਣਜੀਤ ਨੂੰ ਬੜੀ ਚੰਗੀ ਤਰ੍ਹਾਂ ਤੇ ਵਾਰ-ਵਾਰ ਸਮਝਾਉਣ ਦੀ ਕੋਸ਼ਿਸ਼ ਕੀਤੀ, ਪਰ ਉਹ ਨਹੀਂ ਮੰਨਦਾ। ਬਸ ਤਲਾਕ ਦਾ ਤੇ ਘਰ ਛੱਡਣ ਦਾ ਪ੍ਰੈਸ਼ਰ ਪਾਈ ਜਾਂਦਾ ਹੁੰਦਾ ਹੈ। ਕਿਰਨ ਇਲਜ਼ਾਮ ਲਾਉਂਦੀ ਹੈ ਕਿ Australia ਪਹੁੰਚਣ ਤੋਂ 2 ਮਹੀਨੇ ਬਾਅਦ ਰਣਜੀਤ ਨੇ ਉਸਦੇ ਐਕਸ ਹਸਬੈਂਡ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦੇਣੀਆਂ ਸ਼ੁਰੂ ਕਰ ਦਿੱਤੀਆਂ। ਸੁਰੱਖਿਆ ਦੀ ਮੰਗ ਕਰਦਿਆਂ ਹੋਇਆਂ ਕਿਰਨਦੀਪ ਨੇ ਉਸ ਦੀ ਰਿਪੋਰਟ ਆਸਟ੍ਰੇਲੀਅਨ ਪੁਲਿਸ ਨੂੰ ਦਿੱਤੀ, ਜਿਸ ਨਾਲ ਜੂਨ 2024 ਵਿੱਚ ਉਸ ਨੂੰ ਡਿਪੋਰਟ ਕਰ ਦਿੱਤਾ ਗਿਆ, ਰਣਜੀਤ ਨੂੰ। ਕਿਰਨ ਸੇਮ ਇੰਟਰਵਿਊ 'ਚ ਦੱਸਦੀ ਹੈ ਕਿ ਭਾਵੇਂ ਮੈਂ ਉਸ ਦਾ ਨੰਬਰ ਬਲੌਕ ਕਰ ਦਿੱਤਾ, ਤਾਂ ਵੀ ਉਸਨੇ ਮੈਨੂੰ Canada ਤੋਂ 50 ਨਵੇਂ ਨੰਬਰਾਂ ਤੋਂ ਮੈਸੇਜਸ ਭੇਜੇ। ਰੋਜ਼ ਨਵੇਂ-ਨਵੇਂ ਨੰਬਰਾਂ ਤੋਂ ਅੱਜ ਵੀ ਮੈਸੇਜ ਕਰਦਾ ਰਹਿੰਦਾ ਹੈ, ਮੈਨੂੰ ਆਪਣੇ ਰੋਂਦੇ ਹੋਏ ਦੀ ਵੀਡੀਓ ਭੇਜਦਾ ਰਹਿੰਦਾ ਹੈ। ਕਿਰਨ ਕਹਿੰਦੀ ਹੈ ਕਿ ਮੇਰੇ ਕੋਲ ਫੋਨ ਵਿੱਚ ਸਭ ਕੁਝ ਹੈ। ਕਿਰਨਦੀਪ ਨੇ ਆਸਟ੍ਰੇਲੀਅਨ ਪੁਲਿਸ ਨੂੰ ਰਿਪੋਰਟ ਦਿੱਤੀ ਕਿ ਇਹ ਅਜੇ ਵੀ ਪਰੇਸ਼ਾਨ ਕਰ ਰਿਹਾ ਹੈ, ਪਰ ਉਹਨਾਂ ਨੇ ਕਿਹਾ ਕਿ ਉਹ ਕੁਝ ਵੀ ਨਹੀਂ ਕਰ ਸਕਦੇ ਕਿਉਂਕਿ ਉਹ ਸਾਡੇ ਮੁਲਕ ਵਿੱਚ ਯਾਨੀ Australia ਵਿੱਚ ਹੈ ਹੀ ਨਹੀਂ। ਕਿਰਨ ਦੇ ਭਰਾ ਵਿਕਰਮ ਅਕੋਰਡਿੰਗ ਰਣਜੀਤ ਦੀ ਇੱਕ ਹੋਰ ਪਲੈਨਿੰਗ ਵੀ ਲੱਗ ਰਹੀ ਹੁੰਦੀ ਹੈ। ਰਣਜੀਤ ਕਿਰਨ ਦੇ ਪਿਤਾ ਰਵਿੰਦਰ ਨੂੰ Canada 'ਚ ਪੱਕਾ ਕਰਾਉਣ ਲਈ ਉਹਨਾਂ ਤੋਂ ਆਲਮੋਸਟ 3.5 ਲੱਖ ਰੁਪਏ ਲੈਂਦਾ ਹੈ। ਜਦੋਂ ਜਨਵਰੀ 'ਚ ਕਿਰਨ ਦੇ ਪਿਤਾ ਰਵਿੰਦਰ Punjab 'ਚ ਵਾਪਸ ਆਉਂਦੇ ਨੇ, ਆਪਣੇ ਘਰ ਵਾਪਸ ਆਉਂਦੇ ਨੇ, ਤੇ ਉਹਨਾਂ ਨੂੰ ਉਹਨਾਂ ਦਾ ਪੁੱਤ ਵਿਕਰਮ ਪੁੱਛਦਾ ਹੈ, ਕਿਰਨ ਦਾ ਭਰਾ ਪੁੱਛਦਾ ਹੈ ਕਿ ਤੁਹਾਡੀ ਅੱਖ ਤੇ ਨਿਸ਼ਾਨ ਕਿਉਂ ਹੈ? ਅੱਗੋਂ ਉਹ ਕਹਿੰਦੇ ਨੇ ਕਿ ਰਣਜੀਤ ਮੇਰੇ ਪੈਸੇ ਨਹੀਂ ਦੇ ਰਿਹਾ, ਉੱਤੋਂ ਮੈਨੂੰ ਕੁੱਟਿਆ ਵੀ ਹੈ। ਇਸ ਬਾਰੇ ਕਿਰਨ ਨੂੰ ਕੁਝ ਵੀ ਪਤਾ ਨਹੀਂ ਹੁੰਦਾ, ਨਾ ਹੀ ਰਣਜੀਤ ਦੇ ਇਸ ਮਾੜੇ ਵਤੀਰੇ ਬਾਰੇ, ਵਾਇਲੈਂਸ ਬਾਰੇ ਰਵਿੰਦਰ ਆਪਣੀ ਧੀ ਨੂੰ ਕੁਝ ਦੱਸਦੇ ਨੇ।
2 ਮਹੀਨਿਆਂ ਬਾਅਦ ਰਣਜੀਤ ਬਾਠ Australia ਵਿੱਚ ਮੁੜ ਦਾਖਲ ਹੋਣ ਦੀ ਕੋਸ਼ਿਸ਼ ਕਰਦਾ ਹੈ, ਪਰ ਉਸ ਨੂੰ ਦੁਬਾਰਾ ਡਿਪੋਰਟ ਕਰ ਦਿੱਤਾ ਜਾਂਦਾ ਹੈ ਤੇ 3 ਸਾਲਾਂ ਲਈ ਉਸ ਦੀ Australia ਐਂਟਰੀ ਤੇ ਬੈਨ ਲੱਗ ਜਾਂਦਾ ਹੈ। ਇਸ ਤੇ ਰਣਜੀਤ ਬਾਠ ਦੀ ਸਨਕ ਵੱਧ ਜਾਂਦੀ ਹੈ ਤੇ ਉਹ ਕਿਰਨਦੀਪ ਨੂੰ ਹਰ ਹਾਲ ਵਿੱਚ ਵਾਪਸ ਚਾਹੁੰਦਾ ਹੁੰਦਾ ਹੈ। ਉਸ ਤੋਂ ਕਿਰਨ ਦੀ ਇਗਨੋਰੈਂਸ ਬਰਦਾਸ਼ਤ ਨਹੀਂ ਹੋ ਰਹੀ ਹੁੰਦੀ। ਕਿਰਨ ਮੁਤਾਬਕ ਉਹ ਉਸ ਨੂੰ ਕਹਿੰਦਾ ਹੈ ਕਿ ਜੇ ਤੂੰ ਮੈਨੂੰ ਛੱਡਿਆ ਤਾਂ ਤੇਰੇ ਨਾਲ ਕੁਝ ਅਜਿਹਾ ਕਰ ਦਵਾਂਗਾ ਕਿ ਤੂੰ ਪੂਰੀ ਜ਼ਿੰਦਗੀ ਰੋਂਦੀ ਰਹੇਂਗੀ। ਕਿਰਨ ਮੁਤਾਬਕ ਉਹ ਕਹਿੰਦਾ ਹੈ ਕਿ ਮੈਨੂੰ ਪਤਾ ਹੈ ਕਿ ਤੂੰ ਆਪਣੀ ਧੀ ਨਾਲ ਕਿੰਨਾ ਜ਼ਿਆਦਾ ਪਿਆਰ ਕਰਦੀ ਹੈ ਤੇ ਜੇ ਤੂੰ ਮੇਰੇ ਨਾਲ ਗੱਲ ਨਾ ਕੀਤੀ, ਮੈਂ ਉਸ ਨੂੰ ਤੇਰੀਆਂ ਅੱਖਾਂ ਸਾਹਮਣੇ ਮਾਰ ਦਵਾਂਗਾ। ਕਿਰਨਦੀਪ ਉਸ ਇੰਟਰਵਿਊ ਵਿੱਚ ਕਹਿੰਦੀ ਹੈ ਕਿ ਮੈਂ ਸਾਰੀ ਰਾਤ ਸੋਫੇ ਤੇ ਬਹਿੰਦੀ ਹਾਂ ਤੇ ਦਰਵਾਜ਼ੇ ਵੱਲ ਵੇਖਦੀ ਰਹਿੰਦੀ ਹਾਂ, ਕਿਉਂਕਿ ਮੈਂ ਨਹੀਂ ਚਾਹੁੰਦੀ ਕਿ ਮੇਰੇ ਬੱਚਿਆਂ ਨਾਲ ਕੁਝ ਵੀ ਬੁਰਾ ਹੋਏ। ਉਹ ਕਹਿੰਦੀ ਹੈ ਕਿ ਮੈਨੂੰ ਇਦਾਂ ਫੀਲ ਹੁੰਦਾ ਕਿ ਜਿਵੇਂ ਉਹ ਆਪ ਇੱਥੇ ਨਹੀਂ ਆਊਗਾ, ਪਰ ਕਿਸੇ ਨੂੰ ਭੇਜੇਗਾ। ਉਹ ਕਹਿੰਦੀ ਹੈ ਕਿ ਮੈਂ ਡਰਦੀ ਹਾਂ ਕਿ ਇੱਕ ਸਕਿੰਟ ਲਈ ਵੀ ਜੇ ਮੈਂ ਸੌਂ ਗਈ ਤਾਂ ਕੁਝ ਹੋ ਜਾਏਗਾ। 2 ਅਗਸਤ 2024 ਦੀ ਗੱਲ ਹੈ। ਕਿਰਨਦੀਪ ਨੂੰ ਉਸਦੇ ਪਿਤਾ ਦਾ ਇੱਕ ਅਜੀਬ ਮੈਸੇਜ ਆਉਂਦਾ ਹੈ। ਉਸਨੇ ਪੂਰਾ ਦਿਨ ਪਿਓ ਨੂੰ ਵਾਰ-ਵਾਰ ਫੋਨ ਕਰਨ ਦੀ ਕੋਸ਼ਿਸ਼ ਕੀਤੀ ਹੁੰਦੀ ਹੈ, ਪਰ ਉਹਨਾਂ ਨੇ ਜਵਾਬ ਨਹੀਂ ਦਿੱਤਾ ਹੁੰਦਾ। ਉਹ ਆਪਣੇ ਭਰਾ, ਜੋ ਕਿ Punjab ਵਿੱਚ ਉਸਦੇ ਪਿਤਾ ਦੇ ਕੋਲ ਹੀ ਰਹਿ ਰਿਹਾ ਹੁੰਦਾ, ਵਿਕਰਮ, ਉਸ ਨੂੰ ਕਹਿੰਦੀ ਹੈ ਕਿ ਡੈਡੀ ਫੋਨ ਨਹੀਂ ਚੱਕ ਰਹੇ, ਕਿੱਥੇ ਨੇ? ਕਈ ਘੰਟਿਆਂ ਦੀ ਭਾਲ ਅਤੇ ਸੜਕ ਦੇ ਕੰਢੇ ਛੱਡੀ ਹੋਈ ਆਪਣੇ ਪਿਤਾ ਦੀ ਕਾਰ ਨੂੰ ਲੱਭਣ ਤੋਂ ਬਾਅਦ ਕਿਰਨ ਦੇ ਭਰਾ ਵਿਕਰਮ ਨੂੰ ਸਥਾਨਕ ਹਸਪਤਾਲ ਦੀ ਮੋਰਚਰੀ ਤੋਂ ਪਤਾ ਲੱਗਦਾ ਹੈ ਕਿ ਇੱਕ ਲਾਸ਼ ਮਿਲੀ ਹੈ ਤੇ ਇਹ ਲਾਸ਼ ਕਿਰਨ ਤੇ ਵਿਕਰਮ ਦੇ ਪਿਤਾ ਦੀ ਹੀ ਹੁੰਦੀ ਹੈ। ਰਵਿੰਦਰਪਾਲ ਦਾ ਕਥਿਤ ਤੌਰ ਤੇ ਗਲਾ ਘੁੱਟ ਕੇ ਕਤਲ ਕਰ ਦਿੱਤਾ ਗਿਆ ਹੁੰਦਾ ਹੈ ਤੇ ਲਾਸ਼ ਦਾਖਾ ਵਿਖੇ ਸੜਕ ਦੇ ਕੰਢੇ ਤੇ ਛੱਡ ਦਿੱਤੀ ਹੁੰਦੀ ਹੈ। ਰਵਿੰਦਰਪਾਲ ਨੂੰ ਕਥਿਤ ਤੌਰ ਤੇ ਰਣਜੀਤ ਬਾਠ ਦੇ ਭਤੀਜੇ ਗੁੱਲੀ ਨੇ ਉਸ ਤੋਂ ਜੀਵਨ ਬੀਮਾ ਖਰੀਦਣ ਦੇ ਬਹਾਨੇ ਬੁਲਾਇਆ ਹੁੰਦਾ ਹੈ। ਫਿਰ ਰਣਜੀਤ ਅਤੇ ਉਸ ਦਾ ਭਤੀਜ ਬਲਜਿੰਦਰ ਸਿੰਘ ਉਰਫ ਗੁੱਲੀ ਕਿਸੇ ਤਰ੍ਹਾਂ ਰਵਿੰਦਰਪਾਲ ਨੂੰ ਆਪਣੀ ਕਾਰ ਵਿੱਚ ਬੈਠਣ ਲਈ ਮਨਾ ਲੈਂਦੇ ਨੇ। ਜਿਵੇਂ ਹੀ ਰਣਜੀਤ ਦਾ ਭਤੀਜਾ ਕਾਰ ਚਲਾਉਂਦਾ ਹੈ ਤਾਂ ਰਣਜੀਤ ਪਿਛਲੀ ਸੀਟ ਤੇ ਚਲਾ ਜਾਂਦਾ ਹੈ, ਜਿੱਥੇ ਕਿਰਨ ਦੇ ਪਿਤਾ ਰਵਿੰਦਰਪਾਲ ਬੈਠੇ ਹੁੰਦੇ ਨੇ। ਰਣਜੀਤ ਰੱਸੀ ਨਾਲ ਉਹਨਾਂ ਦਾ ਗਲਾ ਘੁੱਟ ਦਿੰਦਾ ਹੈ ਤੇ ਫਿਰ ਉਹਨਾਂ ਨੂੰ ਝਾੜੀਆਂ 'ਚ ਸੁੱਟ ਦਿੰਦੇ ਨੇ। ਇਹ ਜਾਣਕਾਰੀ ਰਣਜੀਤ ਦਾ ਭਤੀਜਾ ਪੁਲਿਸ ਨੂੰ ਦਿੰਦਾ ਹੈ। ਕਿਰਨਦੀਪ ਮੁਤਾਬਕ ਰਣਜੀਤ ਕੋਲਡ ਜਿਹਾ ਹੋ ਕੇ ਕਿਰਨਦੀਪ ਨੂੰ ਇੱਕ WhatsApp message ਰਾਹੀਂ ਉਸ ਨੂੰ ਉਸ ਦੇ ਪਿਤਾ ਦੇ ਮੌਤ ਦੀ ਖਬਰ ਦਿੰਦਾ ਹੈ। ਇੱਥੋਂ ਤੱਕ ਕਿ ਲਾਸ਼ ਦੀ ਲੋਕੇਸ਼ਨ ਵੀ ਮੈਸੇਜ ਕਰ ਦਿੰਦਾ ਹੈ। ਥਾਣਾ ਦਾਖਾ ਦੇ SHO inspector Kulwinder Singh ਨੇ ਉਦੋਂ ਦੱਸਿਆ ਸੀ ਕਿ ਮੁਲਜ਼ਮਾਂ ਖਿਲਾਫ BNS ਦੀ ਧਾਰਾ 103(1) ਅਤੇ 3(5) ਤਹਿਤ FIR ਦਰਜ ਕੀਤੀ ਗਈ ਹੈ। ਬਾਠ ਦੇ ਭਤੀਜੇ ਨੂੰ ਗ੍ਰਿਫਤਾਰ ਕਰ ਲਿਆ ਗਿਆ ਅਤੇ ਗਾਇਕ ਰਣਜੀਤ ਬਾਠ ਦੀ ਗ੍ਰਿਫਤਾਰੀ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ। ਮੁਲਜ਼ਮ ਬਾਠ ਜਲੰਧਰ ਦੇ ਨਕੋਦਰ ਦੇ ਪਿੰਡ ਬਾਠ ਕਲਾਂ ਦਾ ਰਹਿਣ ਵਾਲਾ ਹੁੰਦਾ ਹੈ। ਸੋ ਭਤੀਜੇ ਬਲਜਿੰਦਰ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ ਤੇ ਵਾਰਦਾਤ 'ਚ ਵਰਤੀ ਗਈ ਗੱਡੀ ਬਰਾਮਦ ਕਰ ਲਈ ਜਾਂਦੀ ਹੈ।
ਜਦਕਿ ਰਣਜੀਤ ਫਰਾਰੀ ਹੁੰਦਾ ਹੈ। ਲੇਟੈਸਟ ਅਵੇਲੇਬਲ ਇਨਫੋਰਮੇਸ਼ਨ ਮੁਤਾਬਕ ਰਣਜੀਤ ਨੂੰ ਪੁਲਿਸ ਫੜ ਨਹੀਂ ਪਾਉਂਦੀ। ਮੇਲ ਆਨਲਾਈਨ ਵੱਲੋਂ ਪ੍ਰਕਾਸ਼ਿਤ ਆਨਲਾਈਨ ਖਬਰ ਮੁਤਾਬਕ ਕਤਲ ਤੋਂ 2 ਹਫ਼ਤੇ ਬਾਅਦ ਰਣਜੀਤ Canada ਚਲਾ ਜਾਂਦਾ ਹੈ ਤੇ ਹੁਣ ਉੱਥੇ ਆਜ਼ਾਦੀ ਨਾਲ ਰਹਿ ਰਿਹਾ ਹੈ। ਕਿਰਨਦੀਪ ਮੁਤਾਬਕ ਉਹਨੂੰ ਰਣਜੀਤ ਦੀਆਂ ਰੋਜ਼ਾਨਾ ਧਮਕੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਜੋ ਕਥਿਤ ਤੌਰ ਤੇ ਉਸ ਨੂੰ ਅਤੇ ਉਸ ਦੇ ਪਰਿਵਾਰ ਨੂੰ ਮਾਰਨ ਦੀ ਸਹੁੰ ਖਾਣ ਦੀਆਂ ਗੱਲਾਂ ਕਰਦਾ ਹੈ। ਕਿਰਨਦੀਪ ਕਹਿੰਦੀ ਹੈ ਕਿ ਉਸਨੇ ਮੈਨੂੰ ਇੱਕ ਟੈਕਸਟ ਮੈਸੇਜ ਭੇਜਿਆ ਸੀ ਕਿ ਜੇਕਰ ਉਹ ਮੇਰੇ ਪਰਿਵਾਰ ਦੇ ਕਿਸੇ ਇੱਕ ਵਿਅਕਤੀ ਨੂੰ ਮਾਰ ਸਕਦਾ ਹੈ ਤੇ ਉਹ ਮੇਰੇ ਪੂਰੇ ਪਰਿਵਾਰ ਨੂੰ ਵੀ ਮਾਰ ਸਕਦਾ ਹੈ। ਵੈਸਟ ਵੈਨਕੂਵਰ ਦੇ ਸਾਬਕਾ ਪੁਲਿਸ ਮੁਖੀ ਕੈਸ਼ ਹੈਡ ਨੇ ਭਾਰਤੀ ਅਤੇ ਕੈਨੇਡੀਅਨ ਲਾਅ ਐਨਫੋਰਸਮੈਂਟ ਦੋਵਾਂ ਵੱਲੋਂ ਕਾਰਵਾਈ ਦੀ ਘਾਟ ਦੀ ਆਲੋਚਨਾ ਕਰਦਿਆਂ ਹਾਲ ਹੀ ਵਿੱਚ ਵਾਰਨਿੰਗ ਦਿੱਤੀ ਸੀ ਕਿ ਇਸ ਅਣਗਹਿਲੀ ਕਾਰਨ ਕਿਰਨਦੀਪ ਦੀ ਜ਼ਿੰਦਗੀ ਨੂੰ ਗੰਭੀਰ ਖਤਰਾ ਹੈ। ਰਣਜੀਤ ਖਿਲਾਫ ਸਾਰੇ ਸਬੂਤ ਦੇਣ ਤੋਂ ਬਾਅਦ ਵੀ ਕਿਰਨਦੀਪ ਪਲ-ਪਲ ਅਨਸੇਫ ਫੀਲ ਕਰਦੀ ਹੈ। ਨਾ ਤਾਂ ਉਹ ਚੈਨ ਨਾਲ ਕੁਝ ਦੇਰ ਅੱਖਾਂ ਬੰਦ ਕਰ ਸਕਦੀ ਹੈ ਤੇ ਨਾ ਹੀ ਕਿਤੇ ਆ ਜਾ ਸਕਦੀ ਹੈ। ਸੀਐਮਡੀ ਢਾਕਾ ਪੁਲਿਸ ਮੁਲਾਜ਼ਮ ਗੁਰਵਿੰਦਰ ਸਿੰਘ ਨੇ 7 ਨਿਊਜ਼ ਨਾਲ ਗੱਲ ਕਰਦਿਆਂ ਹੋਇਆਂ ਕਿਹਾ ਸੀ, ਅਸੀਂ ਇਹ ਪਤਾ ਲਗਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਉਹ ਕਿਵੇਂ ਭੱਜਿਆ ਅਤੇ ਕੌਣ ਇਸ ਵਿੱਚ ਸ਼ਾਮਲ ਸੀ। ਲਾਸਟ ਇਨਫੋਰਮੇਸ਼ਨ ਮੁਤਾਬਕ ਅਜੇ ਤੱਕ ਰਣਜੀਤ ਬਾਠ ਆਜ਼ਾਦ ਹੈ ਤੇ ਕਿਰਨਦੀਪ ਦੀ ਲਾਈਫ ਨੂੰ ਉਸਨੇ ਅਜੇ ਵੀ ਹੈਲ ਬਣਾਇਆ ਹੋਇਆ ਹੈ। ਤੇ ਜੇ ਉਹ ਵਾਕਈ ਹੀ ਅਜੇ ਤੱਕ ਆਜ਼ਾਦ ਹੈ ਤਾਂ ਕਿਰਨਦੀਪ ਦਾ ਡਰ ਜਾਇਜ਼ ਹੈ। ਵਾਹਿਗੁਰੂ ਮਿਹਰ ਕਰੇ। ਤੁਸੀਂ ਵੇਖ ਰਹੇ ਹੋ ਕੈਮਰਾ ਆ ਲੈਂਸ ਸਾਹਿਬ।